ਬਰਸਾਤਾਂ ਦੇ ਮੌਸਮ 'ਚ ਫੈਲਣ ਵਾਲੀ ਡੇਂਗੂ ਦੀ ਬਿਮਾਰੀ ਦੀ ਰੋਕਥਾਮ ਲਈ ਸਿਹਤ ਵਿਭਾਗ ਪੂਰੀ ਤਰ੍ਹਾਂ ਨਾਲ ਤਿਆਰ ਹੈ, ਜਿਸ ਦੇ ਤਹਿਤ ਸਿਵਲ ਸਰਜਨ ਕਪੂਰਥਲਾ ਡਾਕਟਰ ਹਰਪਾਲ ਸਿੰਘ ਵੱਲੋਂ ਸਿਵਲ ਹਸਪਤਾਲ ਫਗਵਾੜਾ ਵੱਲੋਂ ਕੀਤੀਆਂ ਗਈਆਂ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਨਾਲ ਆਪ ਪਾਰਟੀ ਦੇ ਹਲਕਾ ਇੰਚਾਰਜ ਹਰਜੀ ਮਾਨ ਅਤੇ ਦਲਜੀਤ ਰਾਜੂ ਤੋਂ ਇਲਾਵਾ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਪਰਮਿੰਦਰ ਕੌਰ ਵੀ ਮੌਜੂਦ ਸਨ। ਇਸ ਦੌਰਾਨ ਸਿਵਲ ਸਰਜਨ ਡਾਕਟਰ ਹਰਪਾਲ ਸਿੰਘ ਨੇ ਦੱਸਿਆ ਕਿ ਬਰਸਾਤਾਂ ਦੇ ਮੌਸਮ ਵਿੱਚ ਡੇਂਗੂ ਫੈਲਾਉਣ ਵਾਲਾ ਮੱਛਰਾਂ ਦਾ ਲਾਰਵਾ ਕਾਫੀ ਹੱਦ ਤੱਕ ਪਨਪ ਜਾਂਦਾ ਹੈ, ਜਿਸ ਦਾ ਮੁੱਖ ਕਾਰਨ ਹੈ ਕਿ ਘਰਾਂ ਜਾਂ ਆਲੇ-ਦੁਆਲੇ ਦੀਆਂ ਥਾਵਾਂ ਤੇ ਪਾਣੀ ਦਾ ਜ਼ਿਆਦਾ ਸਮਾਂ ਠਹਿਰਨਾ ਹੈ, ਜਿਸ ਦੇ ਹੱਲ ਲਈ ਹੀ ਟੀਮਾਂ ਬਣਾ ਕੇ ਦਵਾਈਆਂ ਦਾ ਛਿੜਕਾਅ ਕੀਤਾ ਜਾਵੇਗਾ ਤਾਂ ਜੋ ਇਸ ਬਿਮਾਰੀ ਨੂੰ ਫੈਲਣ ਤੋਂ ਰੋਕਿਆ ਜਾ ਸਕੇ।
ਤੁਸੀਂ ਦੇਖ ਰਹੇ ਹੋ ਕਿ ਬਰਸਾਤ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ, ਜਿਸ ਨਾਲ ਕਈ ਤਰ੍ਹਾਂ ਦੀ ਬਿਮਾਰੀਆਂ ਫੈਲਣ ਦਾ, ਪਾਣੀ ਦੇ ਖਰਾਬ ਹੋਣ ਕਰਕੇ, ਜਿਸ ਤਰ੍ਹਾਂ ਕਿ ਹੈਜ਼ਾ ਹੁੰਦਾ ਆ, ਡੇਂਗੂ ਹੁੰਦਾ ਆ, ਔਰ ਮਲੇਰੀਆ ਵਗੈਰਾ ਹੁੰਦਾ ਆ। ਜਿੰਨੇ ਵੀ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ ਹੁੰਦੀਆਂ ਆ, ਉਹਦਾ ਫੈਲਾਅ ਹੋਣ ਦਾ ਡਰ ਹੁੰਦਾ ਹੈ। ਤਾਂ ਉਸ ਦੀ ਬਾਬਤ ਅੱਜ ਮੈਂ ਆਪਣੇ ਐਸਐਮਓ ਸਾਹਿਬ, ਜੋ ਡਾਕਟਰ ਇੱਥੇ ਡਾਕਟਰ ਪਰਮਿੰਦਰ ਪਰਮਿੰਦਰ ਕੌਰ ਜੀ, ਐਸਐਮਓ ਫਗਵਾੜਾ, ਇਹਨਾਂ ਨਾਲ ਸਾਰਾ ਡਿਸਕਸ ਕਰ ਰਹੇ ਹਾਂ ਕਿ ਅਸੀਂ ਇਹਨਾਂ ਦੇ ਜਾਇਜ਼ਾ ਲੈਣ ਵਾਸਤੇ ਔਰ ਮੈਂ ਫੀਲਡ ਵਿੱਚ ਵਿਜ਼ਿਟ ਕਰਨ ਵੀ ਜਾ ਰਿਹਾ ਹੈਗਾ, ਜਿੱਥੇ ਜਿੱਥੇ ਸਾਡੀ ਟੀਮਸ ਜਾ ਰਹੀਆਂ ਨੇ, ਤਾਂ ਉਹਨਾਂ ਦਾ ਪੂਰਾ ਜਾਇਜ਼ਾ ਲੈ ਕੇ ਸਾਡੀ ਤਿਆਰੀ ਦੇਖ ਰਿਹਾ। ਜੇ ਕੋਈ ਕਮੀ ਹੈ, ਉਸ ਨੂੰ ਅਸੀਂ ਸੁਧਾਰ ਕਰ ਲਈਏ ਤਾਂ ਜੋ ਕਿਸੇ ਤਰ੍ਹਾਂ ਦੀ ਅਣਹੋਣੀ ਘਟਨਾ ਹੋਣ ਤੋਂ ਅਸੀਂ ਬਚਿਆ ਜਾ ਸਕੇ।
ਉਧਰ ਫਗਵਾੜਾ ਤੋਂ ਆਪ ਦੇ ਹਲਕਾ ਇੰਚਾਰਜ ਹਰਜੀ ਮਾਨ ਨੇ ਕਿਹਾ ਕਿ ਡਾਕਟਰ ਹਰਪਾਲ ਸਿੰਘ ਦੇ ਦੱਸਣ ਮੁਤਾਬਕ ਇਸ ਬਿਮਾਰੀ ਦੀ ਰੋਕਥਾਮ ਲਈ ਪਹਿਲਾਂ ਛੇ ਮੈਂਬਰੀ ਟੀਮ ਸੀ ਤੇ ਹੁਣ ਬਾਰਾਂ ਮੈਂਬਰੀ ਟੀਮ ਬਣਾਈ ਗਈ ਹੈ, ਜੋ ਕਿ ਦੋ ਹਿੱਸਿਆਂ ਵਿੱਚ ਸਲਮ ਏਰੀਆ ਅਤੇ ਸ਼ਹਿਰ ਦੀਆਂ ਹੋਰ ਵੱਖ-ਵੱਖ ਥਾਵਾਂ ਦੇ ਨਾਲ-ਨਾਲ ਘਰਾਂ ਵਿੱਚ ਜਾ ਕੇ ਦਵਾਈ ਦਾ ਛਿੜਕਾਅ ਕਰਨਗੀਆਂ। ਉਨ੍ਹਾਂ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਘਰਾਂ ਜਾਂ ਫਿਰ ਆਲੇ ਦੁਆਲੇ ਗੰਦਾ ਪਾਣੀ ਬਿਲਕੁਲ ਵੀ ਖੜਾ ਨਾ ਹੋਣ ਦੇਣ ਅਤੇ ਆਪਣਾ ਆਲਾ ਦੁਆਲਾ ਬਿਲਕੁਲ ਹੀ ਸਾਫ਼ ਸੁਥਰਾ ਰੱਖਣ ਤਾਂ ਜੋ ਡੇਂਗੂ ਜਿਹੀ ਜਾਨਲੇਵਾ ਬਿਮਾਰੀ ਆਪਣੇ ਪੈਰ ਨਾ ਪਸਾਰ ਸਕੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਅਹ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਜਿਹੜਾ ਬਰਸਾਤੀ ਮੌਸਮ ਹੈ, ਮੌਨਸੂਨ ਸਾਡੇ ਸਿਰ ਤੇ ਆ ਗਿਆ ਹੈ ਤੇ ਉਸ ਦੇ ਮੱਦੇ ਨਜ਼ਰ ਰੱਖਦੇ ਹੋਏ ਹਰ ਸਾਲ ਦੀ ਤਰ੍ਹਾਂ, ਜਿਵੇਂ ਕਿ ਸਾਨੂੰ ਪਤਾ ਹੈ ਕਿ ਅਹ, ਡੇਂਗੂ ਦੇ ਜੋ ਕੇਸਿਸ ਹਰ ਸਾਲ ਜਿਹੜੇ ਵੱਧ ਤੋਂ ਵੱਧ ਵੱਧਦੇ ਰਹਿੰਦੇ ਨੇ, ਉਸ ਦੇ ਪ੍ਰੀਕਾਸ਼ਨਰੀ, ਉਹਦੇ ਆਉਣ ਤੋਂ ਪਹਿਲਾਂ ਹੀ ਕਿ ਕਿ ਸਾਨੂੰ ਇਸ ਤੇ ਤੋਂ ਇਸ ਇਸ ਬਿਮਾਰੀ ਤੋਂ ਲੜਨ ਤੋਂ ਪਹਿਲਾਂ ਜਿੰਨੇ ਵੀ ਉਹਦੇ ਪ੍ਰੀਕਾਸ਼ਨ ਅਸੀਂ ਲੈ ਸਕਦੇ ਹਾਂ, ਉਸ ਦੇ ਤਹਿਤ ਅੱਜ ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਹਰਪਾਲ ਸਿੰਘ ਜੀ ਉਚੇਚੇ ਤੌਰ ਤੇ ਫਗਵਾੜੇ ਸਿਵਲ ਹਸਪੀਟਲ ਵੱਲ ਦੌਰਾ ਕਰਨ ਆਏ ਨੇ, ਜਿੱਥੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਉਹਨਾਂ ਦੱਸਿਆ ਕਿ ਜਿਹੜੇ ਸਾਡੇ ਸਪਰੇਅ ਦੀ ਟੀਮ ਸੀਗੀ, ਉਹ ਪਿਛਲੇ ਸਾਲ ਛੇ ਬੰਦਿਆਂ ਸੀ, ਉਸ ਨੂੰ ਵਧਾ ਕੇ ਜਿਹੜਾ ਅਸੀਂ ਬਾਰਾਂ ਕਰ ਦਿੱਤਾ ਗਿਆ ਹੈ, ਕਿ ਜਿਸ ਦੇ ਨਾਲ ਜਿਹੜੀ ਐਂਟੀ ਡੇਂਗੂ ਜਿਹੜੀ ਸਪਰੇਅ ਹੋਊਗੀ, ਉਹਦੀ ਲਾਰਵਾ ਨੂੰ ਖਤਮ ਕਰਨ ਵਾਲੇ, ਉਸ ਨੂੰ ਜਿਹੜੀ ਟੀਮਾਂ ਨੂੰ ਛੇ ਛੇ ਦੀ ਟੀਮਾਂ 'ਚ ਕਨਵਰਟ ਕਰਕੇ ਸਲਮ ਏਰੀਆਜ਼ ਐਂਡ ਜਿਹੜੇ ਅਰਬਨ ਏਰੀਆਜ਼ ਤੇ ਉਹਦੇ ਵਿੱਚ ਟੀਮ ਬਣਾ ਕੇ ਉਸ ਨੂੰ ਸਪਰੇਅ ਕੀਤੀ ਜਾਏਗੀ, ਜਿਸ ਦੀ ਇੱਕ ਵਾਰਡ ਤੇ ਹੋਣ ਤੋਂ ਬਾਅਦ ਪੰਦਰਾਂ ਦਿਨ ਬਾਅਦ ਦੁਬਾਰਾ ਉਸ ਨੂੰ ਰਿਪੀਟ ਕੀਤਾ ਜਾਵੇਗਾ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਵੀ ਬੇਨਤੀ ਕਰਨਾ ਚਾਹਾਂਗਾ ਕਿ ਜਿੱਥੇ ਵੀ ਵਾਟਰ ਲੌਗਿੰਗ ਹੁੰਦੀ ਹੋਵੇ ਤੇ ਉਸ ਨੂੰ ਅਸੀਂ ਧਿਆਨ ਰੱਖੀਏ ਕਿ ਕਿਤੇ ਵੀ ਸਾਡੇ ਘਰ ਦੇ ਵਿੱਚ ਚਾਹੇ ਕਿਤੇ ਟਾਇਰ ਹੋਵੇ। ਦੇਖੋ, ਮੈਨੂੰ ਡਾਕਟਰ ਸਾਹਿਬ ਦੱਸ ਰਹੇ ਸੀਗੇ ਕਿ ਇੱਕ ਬੋਤਲ ਦੇ ਢੱਕਣ ਦੇ ਵਿੱਚ ਵੀ ਸੌ ਮੱਛਰ ਪਨਪ ਸਕਦਾ ਹੈ ਤੇ ਉਹਦਾ ਜਿਹੜਾ ਲਾਰਵਾ ਹੈ, ਇਹ ਜਿਹੜਾ ਬਣ ਕੇ ਉਹ ਲੋਕਾਂ ਨੂੰ ਗ੍ਰਸਤ ਕਰ ਸਕਦਾ। ਅਸੀਂ ਸਾਰੇ ਜਾਣਦੇ ਹਾਂ ਕਿ ਹਰ ਸਾਲ ਡੇਂਗੂ ਤੋਂ ਸਾਨੂੰ ਕਿੰਨੇ ਸਾਰੇ ਜਿਹੜੇ ਕੇਸਿਸ ਨੇ ਆਉਂਦੇ ਨੇ ਤੇ ਇਹਦੇ ਨਾਲ ਜਿਹੜੀਆਂ ਹੋਣ ਵਾਲੇ ਨੁਕਸਾਨ ਨੇ ਉਹ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਇਸ ਨੂੰ ਬਚਣ ਵਾਸਤੇ ਸਾਡੀ ਸਾਰਿਆਂ ਦੀ ਜਿੰਨੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਕਿਤੇ ਵੀ ਆਪਣੇ ਘਰ, ਆਪਣੇ ਕਿਸੇ ਵੀ ਛੱਤ ਉੱਤੇ ਕਿਤੇ ਵੀ ਕੋਈ ਵੀ ਚੀਜ਼, ਜਿਹੜੀ ਵਸਤੂ ਜਿੱਥੇ ਪਾਣੀ ਜਿਹੜਾ ਹੈ ਕਿ ਉਹ ਲੌਗ ਹੋ ਸਕਦਾ ਹੈ, ਉਸ ਨੂੰ ਆਪਾਂ ਦੇਖੀਏ, ਉਸ ਨੂੰ ਰੋਕ ਕੇ ਰੱਖੀਏ। ਖਾਸ ਤੌਰ ਤੇ ਜਿਹੜਾ ਕੂਲਰਾਂ ਦਾ ਪਾਣੀ ਆ, ਉਸ ਦੇ ਵਿੱਚ ਧਿਆਨ ਦੇਈਏ। ਮੈਂ ਬਹੁਤ ਸਾਰੇ ਦੇਖਿਆ ਹੈ ਕਿ ਸਟਰੀਟਸ ਦੇ ਵਿੱਚ, ਜਿਹੜੇ ਸੜਕਾਂ ਦੇ ਵਿੱਚ ਗਮਲਿਆਂ ਦੇ ਵਿੱਚ ਹੌਦੀਆਂ ਬਣਾਈਆਂ ਨੇ ਜਾਂ ਕਿਤੇ ਬਣੀਆਂ ਨੇ, ਉਹਨਾਂ ਵਿੱਚ ਵੀ ਜਿਹੜਾ ਪਾਣੀ ਆ ਖੜਾ ਹੁੰਦਾ ਆ, ਉਸ ਦੀ ਦੇਖਭਾਲ ਰੱਖੀਏ। ਇਹ ਜਿਹੜੀ ਮੌਨਸੂਨ ਦਾ ਸੀਜ਼ਨ ਹੈ ਕਿ ਅਸੀਂ ਵੀ ਚਾਹੁੰਦੇ ਹਾਂ ਕਿ ਇਸ ਵਾਰ ਸਾਡੇ ਸ਼ਹਿਰ ਵਿੱਚੋਂ ਬਹੁਤ ਘੱਟ ਕੇਸਿਸ ਆਉਣ, ਜਿਹੜੇ ਕਿ ਹਰ ਸਾਲ ਗਿਣਤੀ ਵੱਧਦੀ ਰਹਿੰਦੀ ਸੀ, ਤੇ ਅਸੀਂ ਇਸ ਨੂੰ ਜਿਹੜਾ ਥਾਂ ਰੋਕਥਾਮ ਜਿਹੜੀ ਆ ਉਸ ਚੀਜ਼ ਦੇ ਤਰੀਕੇ ਨਾਲ ਕਰ ਸਕੀਏ।